ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 19 ਅਗਸਤ ਹੈ। 19 ਅਗਸਤ 1590 ਦੇ ਦਿਨ ਤਰਨਤਾਰਨ ਸਰੋਵਰ ਦੀ ਪਟਾਈ ਸ਼ੁਰੂ ਕੀਤੀ ਗਈ। ਇਹ ਸਰੋਵਰ ਦਰਬਾਰ ਸਾਹਿਬ ਤੋਂ ਤਕਰੀਬਨ ਦੁੱਗਣਾ ਸੀ। ਇਸ ਦੇ ਨਾਲ ਗੁਰੂ ਕਾ ਚੱਕ ਆਉਣ ਵਾਲੀਆਂ ਸੰਗਤਾਂ ਦੇ ਨਹਾਉਣ ਅਤੇ ਕੱਪੜੇ ਧੋਣ ਵਾਸਤੇ ਪਾਣੀ ਦਾ ਮਸਲਾ ਕਾਫੀ ਹੱਦ ਤੱਕ ਹੱਲ ਹੋ ਚੁੱਕਿਆ ਸੀ। 19 ਅਗਸਤ 1695। ਅਗਸਤ 1695 ਦੇ ਵਿੱਚ ਲਾਹੌਰ ਦੇ ਡਿਪਟੀ ਗਵਰਨਰ ਦਿਲਾਵਰ ਖਾਨ ਨੇ ਪਹਾੜੀ ਰਾਜਾ ਨੂੰ ਸਬਕ ਸਿਖਾਉਣ ਵਾਸਤੇ ਪਹਾੜਾਂ ਵੱਲ ਕੂਚ ਕਰਨ ਵਾਸਤੇ ਆਪਣੇ ਪੁੱਤਰ ਰੁਸਤਮ ਖਾਨ ਨੂੰ ਫੌਜ ਦੇ ਕੇ ਤੋਰਿਆ। ਦਿਲਾਵਰ ਖਾਨ ਨੂੰ ਪਤਾ ਸੀ ਕਿ ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਦਦ ਦੇ ਨਾਲ ਹੀ ਜਿੱਤ ਸਕਦੇ ਨੇ। ਇਸ ਕਰਕੇ ਉਸ ਨੇ ਆਪਣੇ ਪੁੱਤਰ ਨੂੰ ਪਹਿਲਾਂ ਅਨੰਦਪੁਰ ਸਾਹਿਬ ਤੇ ਹਮਲਾ ਕਰਨ ਵਾਸਤੇ ਹਦਾਇਤ ਕੀਤੀ। 19 ਅਗਸਤ 1695 ਦੇ ਦਿਨ ਰੁਸਤਮ ਖਾਨ ਦੀ ਫੌਜ ਅਨੰਦਪੁਰ ਦੇ ਨਾਲੇ ਤੇ ਆ ਲੱਗੀ। ਬਰਸਾਤਾਂ ਹੋਣ ਕਰਕੇ ਉਹਨੀਂ ਦਿਨੀਂ ਨਾਲੇ ਦੇ ਵਿੱਚ ਹੜ੍ਹ ਆਇਆ ਹੋਇਆ ਸੀ। ਉਧਰ ਭਾਈ ਆਲਮ ਸਿੰਘ ਨੱਚਣਾ ਨੇ ਗੁਰੂ ਸਾਹਿਬ ਨੂੰ ਮੁਗਲ ਫੌਜ ਦੇ ਆਉਣ ਦੀ ਖਬਰ ਦੇ ਦਿੱਤੀ। ਰਣਜੀਤ ਨਗਾਰੇ ਤੇ ਚੋਟ ਲੱਗਦਿਆਂ ਹੀ ਬਹੁਤ ਸਾਰੀਆਂ ਸਿੱਖ ਫੌਜਾਂ ਇੱਕਦਮ ਨਾਲੇ ਦੇ ਦੂਜੇ ਬੰਨੇ ਆ ਡਟੀਆਂ। ਨਾਲੇ ਦੇ ਵਿੱਚ ਹੜ੍ਹ ਆਏ ਹੋਣ ਕਰਕੇ ਰੁਸਤਮ ਖਾਨ ਦੀ ਫੌਜ ਦੇ ਕਿਸੇ ਵੀ ਜਵਾਨ ਦਾ ਹੀਆ ਨਾ ਪਿਆ ਕਿ ਉਹ ਨਾਲਾ ਪਾਰ ਕਰਕੇ ਅਨੰਦਪੁਰ ਦੇ ਵਿੱਚ ਦਾਖਲ ਹੋ ਸਕੇ। ਦੂਜਾ ਇਹ ਕਿ ਕਿਲ੍ਹਾ ਆਨੰਦਗੜ੍ਹ ਦੇ ਵਿੱਚ ਨਗਾਰੇ ਦੀ ਧੌਂਸ ਅਤੇ ਜੈਕਾਰਿਆਂ ਦੀ ਗੂੰਜ ਨੂੰ ਸੁਣ ਕੇ ਵੀ ਮੁਗਲਾਂ ਦੇ ਵਿੱਚ ਡਰ ਅਤੇ ਦਹਿਸ਼ਤ ਫੈਲ ਗਈ। ਰੁਸਤਮ ਖਾਨ ਦੀ ਫੌਜ ਹਮਲਾ ਕਰਨ ਤੋਂ ਬਿਨਾਂ ਹੀ ਵਾਪਸ ਮੁੜ ਗਈ। 19 ਅਗਸਤ 1986। ਜੂਨ 1984 ਦੇ ਵਿੱਚ ਭਾਰਤੀ ਫੌਜ ਦੇ ਹਮਲੇ ਦੇ ਦੌਰਾਨ ਅਕਾਲ ਤਖਤ ਸਾਹਿਬ ਦੀ ਇਮਾਰਤ ਬੁਰੀ ਤਰ੍ਹਾਂ ਤਬਾਹ ਹੋ ਚੁੱਕੀ ਸੀ। ਇਸੇ ਦੌਰਾਨ ਹੀ ਸਿੱਖ ਵਿਦਵਾਨਾਂ ਤੇ ਆਗੂਆਂ ਨੇ ਇਹ ਆਖਣਾ ਸ਼ੁਰੂ ਕਰ ਦਿੱਤਾ ਸੀ ਕਿ ਅਕਾਲ ਤਖਤ ਸਾਹਿਬ ਦੀ ਤਬਾਹ ਹੋਈ ਇਮਾਰਤ ਨੂੰ ਹੂਬਹੂ ਰੱਖਿਆ ਜਾਵੇ ਤਾਂ ਜੋ ਆਉਣ ਵਾਲੀਆਂ ਨਸਲਾਂ ਇੰਦਰਾ ਦੇ ਹੁਕਮ ਦੇ ਨਾਲ ਭਾਰਤੀ ਫੌਜ ਵੱਲੋਂ ਅਕਾਲ ਪੁਰਖ ਦੇ ਤਖਤ ਤੇ ਕੀਤੇ ਗਏ ਹਮਲੇ ਨੂੰ ਕਦੇ ਵੀ ਨਾ ਭੁਲਾ ਸਕਣ। ਭਾਰਤੀ ਫੌਜ, ਭਾਰਤੀ ਖੁਫੀਆ ਪੁਲਿਸ ਅਤੇ ਸਰਕਾਰੀ ਸੂਈਆਂ ਨੇ ਇਸ ਕਰਕੇ ਇੰਦਰਾ ਨੂੰ ਸਲਾਹ ਦਿੱਤੀ ਕਿ ਦਰਬਾਰ ਸਾਹਿਬ ਨੂੰ ਉਦੋਂ ਤੱਕ ਸੀਲ ਰੱਖਿਆ ਜਾਵੇ ਜਦੋਂ ਤੱਕ ਅਕਾਲ ਤਖਤ ਸਾਹਿਬ ਦੀ ਇਮਾਰਤ ਦੀ ਪੂਰੀ ਮੁਰੰਮਤ ਨਾ ਹੋ ਜਾਵੇ। ਅਕਾਲ ਤਖਤ ਸਾਹਿਬ ਨੂੰ ਪੁਰਾਣੀ ਹਾਲਤ ਦੇ ਵਿੱਚ ਲਿਆਉਣ ਵਾਸਤੇ ਇੰਦਰਾ ਨੇ ਬੂਟਾ ਸਿੰਘ ਦੀ ਡਿਊਟੀ ਲਾਈ। ਬੂਟਾ ਸਿੰਘ ਨੇ ਕਾਰ ਸੇਵਾ ਵਾਲੇ ਬਾਬਾ ਖੜਕ ਸਿੰਘ ਅਤੇ ਕਈ ਹੋਰ ਬਾਬਿਆਂ ਤੱਕ ਪਹੁੰਚ ਕੀਤੀ, ਪਰ ਕੋਈ ਵੀ ਸਰਕਾਰ ਦੀ ਸਰਪ੍ਰਸਤੀ ਅਤੇ ਫੌਜ ਦੀ ਨਿਗਰਾਨੀ ਹੇਠ ਕਾਰ ਸੇਵਾ ਕਰਵਾਉਣ ਵਾਸਤੇ ਨਾ ਮੰਨਿਆ। ਸਾਰਿਆਂ ਦੀ ਇਹੀ ਸ਼ਰਤ ਸੀ ਕਿ ਪਹਿਲਾਂ ਭਾਰਤੀ ਫੌਜ ਦਰਬਾਰ ਸਾਹਿਬ ਕੰਪਲੈਕਸ ਨੂੰ ਸਿੱਖ ਸੰਗਤਾਂ ਵਾਸਤੇ ਖੋਲ੍ਹੇ ਅਤੇ ਉੱਥੋਂ ਆਪ ਚਲੀ ਜਾਵੇ, ਫੇਰ ਹੀ ਉਹ ਕਾਰ ਸੇਵਾ ਕਰਵਾਉਣਗੇ। ਅਖੀਰ ਇੰਦਰਾ ਨੇ ਆਪਣਾ ਪੁਰਾਣਾ ਮੋਹਰਾ ਸੰਤਾ ਸਿੰਘ ਨਿਹੰਗ ਅੱਗੇ ਲਿਆਂਦਾ। ਉਸ ਦੇ ਨਾਲ ਕਲੇਰਾਂ ਵਾਲੇ ਡੇਰੇ ਦਾ ਸਾਧ ਨਰੈਣ ਸਿੰਘ ਖੜ੍ਹਾ ਕਰਕੇ ਸਰਕਾਰੀ ਸੇਵਾ ਦੇ ਨਾਲ ਅਕਾਲ ਤਖਤ ਸਾਹਿਬ ਦੀ ਇਮਾਰਤ ਦੀ ਮੁਰੰਮਤ ਸ਼ੁਰੂ ਕਰਵਾਉਣ ਦਾ ਫੈਸਲਾ ਕੀਤਾ ਗਿਆ। ਕਿਰਪਾਲ ਸਿੰਘ, ਸਾਹਿਬ ਸਿੰਘ ਅਤੇ ਪ੍ਰੀਤਮ ਸਿੰਘ ਤਿੰਨੇ ਗ੍ਰੰਥੀ ਇਸ ਕਾਰ ਸੇਵਾ ਦੀ ਪੂਰੀ ਨਿਗਰਾਨੀ ਕਰਦੇ ਰਹੇ। ਉਹ ਥਾਂ-ਥਾਂ ਤੇ ਆਪਣੀ ਸਲਾਹ ਤੇ ਅਗਵਾਈ ਦਿੰਦੇ ਰਹੇ। 6 ਕਰੋੜ ਰੁਪਏ ਦੇ ਨਾਲ ਇਹ ਢਾਂਚਾ ਤਕਰੀਬਨ 2 ਮਹੀਨੇ ਦੇ ਵਿੱਚ ਤਿਆਰ ਕੀਤਾ ਗਿਆ। ਇੱਕ ਪਾਸੇ ਤਾਂ ਇਹ ਤਿੰਨੇ ਗ੍ਰੰਥੀ ਸਰਕਾਰੀ ਸੇਵਾ ਦੀ ਅਣਐਲਾਨੀ ਸਰਪ੍ਰਸਤੀ ਕਰਦੇ ਰਹੇ ਅਤੇ ਦੂਜੇ ਪਾਸੇ ਸਰਕਾਰ ਵੱਲੋਂ ਮੁਰੰਮਤ ਕਰਵਾਉਣ ਦੀ ਮੁਖਾਲਫਤ ਵਾਲੇ ਬਿਆਨ ਵੀ ਜਾਰੀ ਕਰਦੇ ਰਹੇ। ਭਾਰਤ ਸਰਕਾਰ ਦਾ ਨਿਸ਼ਾਨਾ ਸੀ ਕਿ ਉਹ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਸਤੰਬਰ ਦੇ ਆਖਰੀ ਹਫ਼ਤੇ ਤੱਕ ਮੁਕੰਮਲ ਕਰ ਦੇਵੇ।
ਉਸ ਨੇ ਕਿਰਪਾਲ ਸਿੰਘ ਨੂੰ ਇਸ ਬਾਰੇ ਇਤਲਾਹ ਦੇ ਦਿੱਤੀ। ਇਸ ਤੇ ਕਿਰਪਾਲ ਸਿੰਘ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਵਿਸ਼ਵ ਸਿੱਖ ਕਾਨਫਰੰਸ ਕਰਨ ਦਾ ਐਲਾਨ ਕਰ ਦਿੱਤਾ। ਇਹ ਕਾਨਫਰੰਸ ਸਰਬੱਤ ਖਾਲਸਾ ਇਕੱਠ ਵਜੋਂ ਨਹੀਂ ਸੀ ਬੁਲਾਈ ਗਈ। ਇਹ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਨਹੀਂ ਸੀ ਬੁਲਾਈ, ਕਿਉਂਕਿ ਸਾਰੇ ਅਕਾਲੀ ਆਗੂ ਇੰਦਰਾ ਨੇ ਜੇਲ੍ਹਾਂ ਦੇ ਵਿੱਚ ਸੁੱਟੇ ਹੋਏ ਸਨ। ਇਸ ਕਾਨਫਰੰਸ ਦੇ ਵਿੱਚ ਕਿਰਪਾਲ ਸਿੰਘ ਅਤੇ ਉਸ ਦੇ ਸਾਥੀਆਂ ਨੇ ਭਾਰਤ ਸਰਕਾਰ ਨੂੰ ਅਖੌਤੀ ਅਲਟੀਮੇਟਮ ਦੇਣ ਦਾ ਡਰਾਮਾ ਕੀਤਾ ਕਿ ਜੇਕਰ 30 ਸਤੰਬਰ ਤੱਕ ਫੌਜ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚੋਂ ਨਾ ਨਿਕਲੀ ਤਾਂ ਮੋਰਚਾ ਲਾਵਾਂਗੇ। ਇਹ 28 ਦਿਨ ਦਾ ਇੰਨਾ ਲੰਬਾ ਨੋਟਿਸ ਮਹਿਜ਼ ਇੱਕ ਡਰਾਮਾ ਸੀ। ਅਸਲੀਅਤ ਇਹ ਹੈ ਕਿ ਸਰਕਾਰ ਨੇ ਕਿਰਪਾਲ ਸਿੰਘ ਨੂੰ ਯਕੀਨ ਦਿਵਾਇਆ ਸੀ ਕਿ 25 ਸਤੰਬਰ ਦੇ ਨੇੜੇ ਤੇੜੇ ਅਕਾਲ ਤਖਤ ਦੀ ਇਮਾਰਤ ਠੀਕ-ਠਾਕ ਕਰ ਦਿੱਤੀ ਜਾਵੇਗੀ। ਉਂਝ ਇਸ ਮਗਰੋਂ ਤਾਂ ਸਰਕਾਰ ਨੇ ਖੁਦ ਫੌਜ ਨੂੰ ਉੱਥੋਂ ਹਟਾਉਣ ਦਾ ਕੋਈ ਬਹਾਨਾ ਲੱਭਣਾ ਸੀ। ਕਿਰਪਾਲ ਸਿੰਘ ਵੱਲੋਂ ਸੱਦੇ ਗਏ ਇਸ ਇਕੱਠ ਦੇ ਵਿੱਚ ਜ਼ੈਲ ਸਿੰਘ, ਬੂਟਾ ਸਿੰਘ, ਸੰਤਾ ਸਿੰਘ ਨਿਹੰਗ, ਨਰੈਣ ਸਿੰਘ ਕਲੇਰਾਂ ਵਾਲੇ ਸਾਧ ਨੂੰ ਪੰਥ ਦੇ ਵਿੱਚੋਂ ਖਾਰਜ ਵੀ ਕੀਤਾ ਗਿਆ। ਮਗਰੋਂ ਜ਼ੈਲ ਸਿੰਘ ਨੂੰ ਬੁਲਾ ਕੇ ਸਾਜ਼ਿਸ਼ੀ ਤਰੀਕੇ ਦੇ ਨਾਲ ਮੁਆਫ ਕਰ ਦਿੱਤਾ ਗਿਆ। ਕਲੇਰਾਂ ਵਾਲਾ ਸਾਧ ਨਰੈਣ ਸਿੰਘ ਕਾਫੀ ਦੇਰ ਤੱਕ ਅੜਿਆ ਰਿਹਾ, ਪਰ ਅਖੀਰ 19 ਅਗਸਤ 1986 ਦੇ ਦਿਨ ਉਸ ਨੇ ਅਕਾਲ ਤਖਤ ਤੇ ਪੁੱਜ ਕੇ ਮੁਆਫੀ ਮੰਗ ਕੇ ਸਜ਼ਾ ਲਵਾ ਲਈ। ਸੰਤਾ ਸਿੰਘ ਅਤੇ ਬੂਟਾ ਸਿੰਘ ਤਾਂ ਕਈ ਕਈ ਸਾਲ ਅੜਦੇ ਰਹੇ। 19 ਅਗਸਤ 1991 ਦੇ ਦਿਨ ਪੰਜਾਬ ਪੁਲਿਸ ਨੇ ਬਿੱਕਰ ਸਿੰਘ ਉਰਫ ਚਤਰ ਸਿੰਘ ਤੂਫਾਨ ਵਾਸੀ ਦਿਓ ਅੰਮ੍ਰਿਤਸਰ, ਭਾਈ ਬਿੱਕਰ ਤਰਸੇਮ ਸਿੰਘ ਲਾਡੀ ਵਾਸੀ ਠੱਠਾ, ਬਲਦੇਵ ਸਿੰਘ ਉਰਫ ਸਨਮੁਖ ਸਿੰਘ ਉਰਫ ਛੋਟਾ ਸੋਨਾ ਵਾਸੀ ਮਿਹਰਬਾਨਪੁਰਾ, ਸਵਰਨ ਸਿੰਘ ਨੰਦੀ, ਗੁਰਤੇਜ ਸਿੰਘ ਵਾਸੀ ਕਾਲਾ ਬਾਗਾ, ਜਗਤਾਰ ਸਿੰਘ ਤਾਰੀ, ਸ਼ਾਮ ਸਿੰਘ ਉਰਫ ਤੂਫਾਨ ਵਾਸੀ ਲਖਣਤਪਾ, ਪਰਮਿੰਦਰ ਸਿੰਘ ਨਿੱਕੂ ਵਾਸੀ ਲਲਤੋਂ, ਜਰਨੈਲ ਸਿੰਘ ਹੈਪੀ, ਪੰਜਾਬ ਸਿੰਘ ਪੱਪੂ, ਹਰਦਿਆਲ ਸਿੰਘ ਸੁੱਚਾ ਸਿੰਘ, ਸਰਦਾਰ ਸਿੰਘ ਸਾਹਮਣਾ ਉਰਫ ਬਲਜੀਤ ਸਿੰਘ ਵਾਸੀ ਬੋਹ ਨੇੜੇ ਹਰੀਕੇ, ਬਲਦੇਵ ਸਿੰਘ ਅਤੇ ਤੇਜਪਾਲ ਸਿੰਘ ਦੋਵੇਂ ਵਾਸੀ ਬਾਕੂ ਮਾਜਰਾ, ਦਿਲਬਾਗ ਸਿੰਘ ਅਤੇ ਭੋਲਾ ਸਿੰਘ ਦੋਵੇਂ ਵਾਸੀ ਰੱਤਾ ਗੱਡਾ ਅੰਮ੍ਰਿਤਸਰ ਨੂੰ ਪੁਲਿਸ ਨੇ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 19 ਅਗਸਤ 1992 ਦੇ ਦਿਨ ਪੰਜਾਬ ਪੁਲਿਸ ਨੇ ਬਚਿੱਤਰ ਸਿੰਘ ਨਾਂ ਦੇ ਇੱਕ ਸਿੱਖ ਨੌਜਵਾਨ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।